ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਪਹਿਲਾਂ ਤਾਂ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਾਬੇ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਹੋਣ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਸ੍ਰੀ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਦਾ ਵਿਆਹ ਉਤਸਵ ਬੜੀ ਹੀ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਇਆ ਜਾਏਗਾ। ਇਸੇ ਦੀਆਂ ਤਿਆਰੀਆਂ ਬਟਾਲੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਬਹੁਤ ਜ਼ਿਆਦਾ ਭਾਜੀ ਜਿਹੜੀ ਹੈ ਕੱਢੀ ਜਾ ਰਹੀ ਹੈ। ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਭਾਜੀ ਪ੍ਰਸਾਦ ਦੇ ਤੌਰ ਤੇ ਦੇਣ ਦੇ ਲਈ ਜਿਹੜਾ ਆ ਟਨਾਂ ਦੇ ਹਿਸਾਬ ਦੇ ਨਾਲ ਜਿਹੜੀ ਇਹ ਕੱਢੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਕੁਆਂਟਲਾਂ ਦੇ ਨਹੀਂ, ਟਨਾਂ ਦੇ ਹਿਸਾਬ ਦੇ ਨਾਲ ਜਿਹੜੀ ਇਹ ਭਾਜੀ ਕੱਢੀ ਜਾਂਦੀ ਹੈ, ਜਿਹੜੀ ਕਿ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ। ਮਿੱਠੀ ਨਮਕੀਨ ਭਾਜੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ ਕਿ ਕੱਢ ਕੱਢ ਜਿਹੜੇ ਆ ਢੇਰ ਲਗਾਏ ਹੋਏ ਨੇ ਤੇ ਭਾਜੀ ਨਿਕਲਦੀ ਪਈ ਹੈ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਸੇਵਾ ਕਰ ਰਹੇ ਨੇ, ਬਾਬਾ ਜੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਨੇ, ਉੱਥੇ ਹੀ ਸੰਗਤਾਂ ਦੇ ਨਾਲ ਸਾਡੇ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਹਿਲਾਂ ਤੇ ਕੁਇੰਟਲਾਂ 'ਚ ਬਣਾਈ ਸੀ, ਪਹਿਲਾਂ ਚਾਰ ਕੁਇੰਟਲ ਬਣਾਈ, ਸਟਾਰਟਿੰਗ 'ਚ ਚਾਰ ਕੁਇੰਟਲ ਬਣਾਈ ਸੀ, ਹੌਲੀ ਹੌਲੀ ਅੱਠ ਕੀਤੀ, ਛੇ, ਛੇ ਤੋਂ ਅੱਠ, ਅੱਠ ਦਾ ਇਹ ਤਾਂ ਵੱਧਦੀ ਹੈ। ਹੁਣ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ ਵੀ ਪਿਛਲੇ ਸਾਲ ਦਸ ਟਨ ਬਣਾਈ ਤੇ ਅਸੀਂ ਬਹੁਤ ਬਣਾਈ ਆ, ਪਰ ਫਿਰ ਵੀ ਸੰਗਤ ਰਹਿ ਗਈ ਸੀ। ਸੰਗਤ ਰਹਿਣ ਨਾਲ ਫਿਰ ਸਾਡੇ ਮਨ 'ਚ ਹੋਇਆ ਵੀ ਨਹੀਂ, ਅਗਲੀ ਵਾਰ ਹੋਰ ਵਧਾਵਾਂਗੇ। ਉਹ ਐਰਕੀ ਵਧਾਈ ਆ, ਵੇਖੋ ਜੇ ਐਰਕੀ ਸੰਗਤ ਨੂੰ ਪੂਰੀ ਹੋ ਗਈ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋਰ ਵਧਾ ਦਾਂਗੇ, ਕੋਈ ਗੱਲ ਨਹੀਂ। ਸੰਗਤ ਸਹਿਯੋਗ ਦੇਣ ਡਈ ਆ, ਸੰਗਤ ਵੱਧ ਤੋਂ ਵੱਧ ਸਾਥ ਦੇਣ ਡਈ ਆ। ਉਹ ਆਪ ਹੀ ਜੇ ਅਸੀਂ ਨਹੀਂ ਜਾਂਦੇ, ਆਪ ਹੀ ਰਾਸ਼ਨ ਪਾਣੀ ਲੈ ਕੇ ਸਾਡੇ ਕੋਲ ਪਹੁੰਚ ਜਾਂਦੇ ਨੇ, ਸਾਡੇ ਕੋਲ ਆ ਜਾਂਦੇ ਨੇ ਵੀ ਆਹ ਸਾਡਾ ਹਿੱਸਾ ਪਾਓ ਵਿੱਚ। ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਵੀ ਸੰਗਤ ਸਾਡਾ ਇੰਨਾ ਸਹਿਯੋਗ ਸਹਿਯੋਗ ਦੇ। ਅਸੀਂ ਕਰੀ ਦੀ ਆ, ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਵਾ, ਪੁਰਬ ਰਾਤ ਨੇ ਬਾਬੇ ਦਾ ਵਿਆਹ ਪੁਰਬ ਮਨਾਇਆ ਜਾਂਦਾ, ਰਾਤ ਨੂੰ ਸੰਗਤ ਕੰਧ ਸਾਹਿਬ ਠਹਿਰਦੀ ਆ, ਸੁੱਤੀ ਹੋਈ ਹੁੰਦੀ ਆ, ਉਹਨਾਂ ਨੂੰ ਸਵੇਰੇ ਅ, ਢ- ਦੋ ਢਾਈ ਵਜੇ ਠਾਲ ਕੇ ਇਹਨਾਂ ਨੂੰ ਭਾਜੀ ਬੰਨ੍ਹ ਕੇ ਦੇਈਦੀ, ਭਾਜੀ ਬਿੱਦ ਸਭ ਕੁਝ ਵੀ ਆਹ ਲਓ ਮਹਾਰਾਜ ਹੁਣ ਬਾਬਾ ਤੁਹਾਡੀ ਸੰਗਤ ਜੀ, ਵਿਆਹ ਬਾਬਾ ਜੀ ਦਾ ਸੰਪੂਰਨ ਹੋਇਆ ਵਾ, ਤੁਸੀਂ ਭਾਜੀ ਲਓ ਤੇ ਹੁਣ ਜਾਓ ਚੁਰਮਾਨੇ ਪਾਓ ਜੀ ਕਰਨਾ। ਉਸ ਤੋਂ ਬਾਅਦ ਆਪਾਂ ਲੋਕਲ ਵੰਡੀ ਦੀ ਆ, ਲੋਕਲ ਤੋਂ ਬਾਅਦ ਆਪਾਂ ਜੇ ਕੋਈ ਬਾਹਰੋਂ ਡਿਮਾਂਡ ਆਉਂਦੀ ਆ, ਜਿੱਥੋਂ ਵੀ ਆਉਂਦੀ ਆ, ਉਹਨਾਂ ਨੂੰ ਕਹੇ ਵੀ ਆਪਣੇ ਹੋਰ ਵੇਖ ਲਓ, ਤੁਹਾਨੂੰ ਫੋਨ ਆਉਂਦੇ ਨੇ। ਫਿਰ ਜਿੱਦਾਂ ਦਸ ਘਰਾਂ 'ਚ ਫੋਨ ਆਏ, ਫਿਰ ਇੱਕ ਬੋਰੀ ਉਹਨਾਂ ਨੂੰ ਇੱਕ ਬੰਦੇ ਨੂੰ ਭੇਜ ਦਈਦੀ ਆ, ਉਹ ਫਿਰ ਆਗ ਲੱਗ ਲੱਗ ਕੇ ਜਲੰਧਰ, ਲੁਧਿਆਣੇ, ਦਿੱਲੀ ਜਿੱਥੇ ਵੀ ਆਇਆ ਉਹ ਵੰਡ ਲੈਂਦੇ ਨੇ ਆਪਸ 'ਚ।
ਇਹਨੂੰ ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ ਤੁਹਾਨੂੰ।
ਟਾਈਮ ਕਾਫੀ ਟਾਈਮ ਤੇ ਲੱਗਣਾ ਜੀ ਇਹਨੂੰ। ਅੱਜ ਅੱਜ ਤੇ ਚਾਰ ਤਰੀਕ ਹੋ ਗਈ ਆ, ਅੱਠ ਕੁ ਦਿਨ ਲੱਗੇ ਹੋਏ ਇਹਨਾਂ ਨੂੰ ਲੱਗੇ ਨੂੰ, ਤੇ ਇਹਦੇ ਚਾਰ ਦਿਨ ਇਹਨਾਂ ਦੇ ਹੋਰ ਲੱਗਣੇ ਨੇ। ਇਹ ਸਵੇਰੇ ਸੱਤ ਵਜੇ ਲੱਗਦੇ ਨੇ, ਸ਼ਾਮ ਨੂੰ ਸੱਤ ਵਜੇ ਛੁੱਟੀ ਕਰਦੇ ਨੇ, ਤੇ ਮੁੜ ਕੇ ਰਾਤ ਨੂੰ ਪੈਕਿੰਗ ਵਾਲੇ ਆ ਜਾਂਦੇ ਨੇ ਮੁੰਡੇ ਸੇਵਾਦਾਰ, ਉਹ ਪੈਕਿੰਗ ਕਰਦੇ ਨੇ। ਤੇ ਮੁੜ ਕੇ ਕੱਲ੍ਹ ਤੋਂ ਮੁੜ ਕੇ ਪਲੰਬਰਾਂ ਦੀ ਟੀਮ ਇੱਕ ਆਉਣੀ ਆ, ਉਹ ਵੀ ਪੈਕਿੰਗ ਕਰਦੇ, ਦਿਨੇ ਉਹਨਾਂ ਨੂੰ ਪੈਕਿੰਗ ਕਰਿਆ ਕਰਨੀ ਆ।
ਅੱਗੇ ਵੀ ਅਸੀਂ ਸਹਿਯੋਗ ਨਾਲ ਸ- ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਮਠਿਆਈ ਵੰਡੀ ਦੀ ਆ। ਵਿਆਹ ਪੁਰਬ ਤੋਂ ਅਗਲੇ ਦਿਨ ਅਸੀਂ ਵੰਡਣੀ ਸ਼ੁਰੂ ਕਰ ਦਿੰਦੇ ਆ ਮਠਿਆਈ, ਤੇ ਪੰਜ ਚਾਰ ਪੰਜ ਦਿਨ ਦੇ ਵਿੱਚ ਸਾਨੂੰ ਲੱਗ ਜਾਂਦੇ ਨੇ ਮਠਿਆਈ ਵੰਡਦਿਆਂ ਵੰਡਦੇ ਕਿ ਹਰ ਕਿਸੇ ਦੇ ਘਰ ਤਕਰੀਬਨ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ, ਜਿਨ੍ਹਾਂ ਨੇ ਸੇਵਾ ਦਿੱਤੀ ਹੁੰਦੀ ਆ, ਉਹਨਾਂ ਦੇ ਘਰ ਆਪ ਪਹੁੰਚਾ ਕੇ ਆਈਦੀ ਆ। ਲੋਕਲ ਅਸੀਂ ਪੰਜ ਸੱਤ ਕਿਲੋਮੀਟਰ ਤੱਕ ਤੇ ਆਪ ਹੀ ਸਾਰਿਆਂ ਦੇ ਘਰਾਂ 'ਚ ਪਹੁੰਚਾ ਕੇ ਆਉਂਦੇ ਆ।
ਕਿਸੇ ਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਂਦੀ, ਹਰ ਇੱਕ ਦੇ ਘਰ ਆਪ ਪਹੁੰਚਾਈ ਦੀ ਹੈ। ਕਈਆਂ ਨੂੰ ਇੱਕ ਪੈਕਟ ਦੇਈਦਾ ਤੇ ਉਹ ਕਹਿੰਦੇ ਭਾਜੀ ਮੇਰਾ ਰਿਸ਼ਤੇਦਾਰ ਜੇ ਉਹਨੂੰ ਮੈਂ ਭੇਜਣੀ ਆ, ਸਾਨੂੰ ਦੋ ਪੈਕਟ ਹੋਰ ਦੇ ਦਿਓ, ਚਾਰ ਪੈਕਟ। ਜਦ ਤੱਕ ਸਾਡੇ ਕੋਲ ਭਾਜੀ ਰਹਿੰਦੀ ਆ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਜਿਹੜਾ ਮਰਜ਼ੀ ਹੋਵੇ, ਜਿਹਨੂੰ ਹਰ ਇੱਕ ਨੂੰ ਪਹੁੰਚਾਈ ਦੀ ਆ। ਸਾਡੇ ਭਾਜੀ ਇੱਕ ਪਲੰਬਰਾਂ ਦੀ ਟੀਮ ਆਉਂਦੀ ਆ, ਉਹਦੇ ਘੱਟੋ ਘੱਟ ਤੇ ਪੰਜਾਹ ਮੈਂਬਰ ਆਉਂਦੇ ਨੇ ਤੇ ਉਹ ਇੱਥੇ ਸਾਰਾ ਦਿਨ ਫਿਰ ਪੈਕ ਕਰਦੇ ਨੇ। ਉਸ ਤੋਂ ਬਾਅਦ ਜੇ ਫਿਰ ਹੋਰ ਗੁਰਦੁਆਰਾ ਸਾਹਿਬ ਦੀ ਜਿਹੜੇ ਸਾਡੀ ਟੀਮ ਦੇ ਮੈਂਬਰ ਬਾਕੀ ਨੇ ਜੋੜਾ ਘਰ ਸੇਵਾ ਸੁਸਾਇਟੀ ਦੇ, ਉਹ ਵੀ ਆਉਂਦੇ ਨੇ। ਕੋਈ ਦਿਨੇ ਆਉਂਦਾ, ਕੋਈ ਰਾਤ ਨੂੰ ਆਉਂਦਾ। ਰਾਤੀ ਬਾਰਾਂ ਇੱਕ ਵਜੇ ਤੱਕ ਅਸੀਂ ਪੈਕ ਕਰਦੇ ਰਹਿੰਦੇ ਹਾਂ। ਦੋ ਦਿਨ ਸਾਨੂੰ ਪੈਕ ਕਰਨ ਤੇ ਲੱਗ ਜਾਂਦੇ ਨੇ ਸਿਰਫ ਭਾਜੀ। ਉਤਸ਼ਾਹ ਹੀ ਇਹੋ ਜਿਹਾ ਹੁੰਦਾ ਵਾ, ਪਤਾ ਨਹੀਂ ਇਹ ਕੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਗੁਰਪੁਰਬ ਕੋਈ ਵੀ ਹੋਵੇ, ਲੇਕਿਨ ਆਹ ਜਿਹੜਾ ਭਾਜੀ ਦਾ ਪ੍ਰੋਗਰਾਮ ਬਣਿਆ ਸਾਡਾ ਥੋੜੀ ਹੌਲੀ ਥੋੜੀ ਦੇਰ ਤੋਂ ਹੌਲੀ ਹੌਲੀ ਵੱਧ ਵੱਧ ਕੇ ਵੱਧ ਵੱਧ ਕੇ ਸੰਗਤ ਦੇ ਸਹਿਯੋਗ ਨਾਲ ਹੀ ਵਧਣ ਡਿਆ। ਸੰਗਤ ਵਧੋ ਵਧੀ ਕੋਈ ਖੰਡ ਦੀ ਬੋਰੀ ਫੜਾ ਜਾਂਦਾ, ਕੋਈ ਘਿਓ ਦੀ ਬੋਰੀ ਪੀਪਾ ਫੜਾ ਜਾਂਦਾ, ਕੋਈ ਰਿਫਾਈਂਡ ਦਾ, ਕੋਈ ਸਰੋਂ ਦਾ ਤੇਲ ਦਾ। ਅਸੀਂ ਕਿਸੇ ਨੂੰ ਨਾ ਹੀ ਕਹੀਏ ਤੇ ਆਪੇ ਕਹਿੰਦੇ ਕਹਿੰਦੇ ਭਾਜੀ ਹਰਕਾ ਭਾਜੀ ਨਹੀਂ ਬਣ ਡਈ, ਸਾਨੂੰ ਸੇਵਾ ਨਹੀਂ ਲਾਈ ਤੁਸੀਂ। ਜਿਹੜਾ ਕੋਈ ਵੇਖਣ ਆਉਂਦਾ ਕੋਈ ਪੈਸੇ ਦਾਨ ਕਰ ਜਾਂਦਾ ਵੀ ਲਓ ਜੀ ਭਾਜੀ ਆਹ ਸਾਨੂੰ ਸਾਡੀ ਸੇਵਾ ਕਰੋ, ਸਾਡੀ ਸੇਵਾ ਕਰੋ। ਇਸ ਤਰ੍ਹਾਂ ਹੀ ਸੰਗਤ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ, ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ।